ਕੰਮ ਅਸੀਂ ਇੱਥੇ ਕਰਨ ਦੇ, ਸਰਕਾਰ ਦੇ ਅਦਾਰੇ ਵਿੱਚ ਕੰਮ ਕਰਨ ਦੇ, ਪਰ ਅਸੀਂ ਸਰਕਾਰੀ ਮੁਲਾਜ਼ਮ ਨਹੀਂ ਹੈਗੇ।
ਫਿਊਚਰ ਸਰ ਤੁਹਾਡੇ ਸਾਹਮਣੇ ਆ ਬਿਲਕੁਲ, ਜਿੱਦਾਂ ਉਹ ਤਖਤੀਆਂ ਲਾਈਆਂ ਨੇ, ਬਾਹਰ ਬੋਰਡ ਲਾਏ ਨੇ, ਅਕਾਲੀਆਂ ਵੀ ਲਾਏ, ਕਾਂਗਰਸੀਆਂ ਵੀ ਲਾਏ, ਇਹਨਾਂ ਨੇ ਵੀ ਲਾਤਾ ਵੀ 29,000 ਬੰਦਾ ਕਰਤਾ, 50 ਕਰਤਾ, ਕੀਤਾ ਕੋਈ ਨਹੀਂਗਾ। ਆਊਟਸੋਰਸ ਵਾਲੇ ਬੰਦੇ ਕਿ ਸਾਡੇ ਨਾਲ ਸਰਕਾਰ ਮੀਟਿੰਗਾਂ ਕਰਦੀ ਹੈ ਪਰ ਉਹਦਾ ਮੁੱਲ ਕੋਈ ਨਹੀਂ।
ਪਰ ਇਹ aam aadmi party ਰਹੀ, ਇਹ ਫਿਰ ਉਹ ਧੜੱਲੇਦਾਰਾਂ ਦੀ ਪਾਰਟੀ ਆ ਗਈ ਆਮ ਆਦਮੀ ਦੀ। ਉਦੋਂ ਸਾਨੂੰ ਆਸ ਸੀ ਵੀ ਚਲੋ ਆਮ ਬੰਦੇ ਵਿੱਚੋਂ ਕੱਢ ਕੇ ਇਹਨਾਂ ਲਿਆਂਦੇ ਨੇ, ਜਿਹੜੇ ਆਮ ਸਾਡੇ ਚੋਂ ਨੁਮਾਇੰਦੇ ਚੁਣੇ ਹੋਣਗੇ, ਗਾਂਹ ਜਾਣਗੇ, ਗਾਂਹ ਜਾ ਕੇ ਕੁਝ ਸਾਡਾ ਆਮ ਬੰਦਿਆਂ ਦਾ ਸੋਚਣਗੇ, ਪਰ ਇਹਨਾਂ ਆਮ ਦਾ ਕੱਖ ਨਹੀਂ ਸੋਚਿਆ।
ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਇਹ ਦਾਅਵਾ ਕੀਤਾ ਜਾਂਦਾ ਕਿ ਹਜ਼ਾਰਾਂ ਨੌਕਰੀਆਂ ਦਿੱਤੀਆਂ, ਲੇਕਿਨ ਉਸ ਵਿਚਕਾਰ ਇੱਕ ਬੜੀ ਖਾਸ ਗੱਲ ਹੈ ਕਿ ਜਦੋਂ ਸੱਤਾ ਦੇ ਵਿੱਚ ਆਏ ਜਾਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਕਈ ਵਾਅਦੇ ਕੀਤੇ ਗਏ ਸੀ ਉਹਨਾਂ ਜਥੇਬੰਦੀਆਂ ਨਾਲ, ਉਹਨਾਂ ਲੋਕਾਂ ਨਾਲ, ਸਰਕਾਰੀ ਮੁਲਾਜ਼ਮ ਜਿਹੜੇ ਪਹਿਲਾਂ ਹੀ ਸਰਕਾਰ ਦੇ ਵਿੱਚ ਨੌਕਰੀ ਤਹਿਤ ਸੀ, ਉਹਨਾਂ ਨਾਲ ਗੱਲ ਕੀਤੀ। ਤੇ ਜੇ ਆਪਾਂ ਮੁੱਖ ਤੌਰ ਤੇ ਗੱਲ ਕਰੀਏ ਤੇ ਪੰਜਾਬ ਰੋਡਵੇਜ਼ ਪਨਬੱਸ ਜਿਹੜੇ ਕੰਡਕਟਰ ਜਾਂ ਡਰਾਈਵਰਸ ਨੇ, ਉਹਨਾਂ ਦੀ ਐਸੋਸੀਏਸ਼ਨਸ ਨਾਲ ਇੱਕ ਵਾਅਦੇ ਕੀਤੇ ਸੀ ਕਿ ਉਹਨਾਂ ਨੂੰ ਪੱਕਿਆਂ ਕੀਤਾ ਜਾਊਗਾ, ਜਿਹੜੇ ਕੱਚੇ ਕਾਮੇ ਨੇ ਉਹਨਾਂ ਨੂੰ ਪੱਕਿਆਂ ਕੀਤਾ ਜਾਊਗਾ, ਚਾਹੇ ਉਹ ਡਰਾਈਵਰ ਨੇ ਚਾਹੇ ਉਹ ਕੰਡਕਟਰ ਨੇ, ਉਹਨਾਂ ਦੀ ਮੰਗਾਂ ਵੀ ਇਹੋ ਹੀ ਸੀ। ਔਰ ਕੀ ਸਟੇਟਸ ਨੇ ਅੱਜ 3 ਸਾਲ ਬਾਅਦ ਵੀ ਜੇ ਸਰਕਾਰ ਸੱਤਾ 'ਚ ਹੈ ਤਾਂ ਕੀ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਈਆਂ? ਅੱਜ ਇਸੇ ਮੁੱਦੇ ਤੇ ਹੀ ਇੱਕ ਲੋਕ ਰਾਏ ਉਹਨਾਂ ਨਾਲ ਹੀ ਲੋਕ ਰਾਏ ਲਈ ਜਾ ਰਹੀ ਹੈ ਕਿ ਜਿਹੜੇ ਉਸ ਮੰਗਾਂ ਦੇ ਵਿੱਚ ਜਿਹੜੇ ਅੱਜ ਵੀ ਮੰਗਾਂ ਨੂੰ ਲੈ ਕੇ ਖੜੇ ਨੇ ਜਾਂ ਉਹ 3 ਸਾਲ ਪਹਿਲੇ ਮੰਗਾਂ ਸਰਕਾਰ ਦੇ ਅੱਗੇ ਰੱਖਦੇ ਸੀ ਵੱਖ-ਵੱਖ ਮੀਟਿੰਗਾਂ। ਤੁਸੀਂ ਤੇ ਖੁਦ ਮੈਨੂੰ ਲੋਕ ਰਾਏ ਨਹੀਂ, ਇਹਨੂੰ ਲੋਕ ਰਾਏ ਉਹ ਹੁੰਦੀ ਹੈ ਕਿ ਜਿਹੜੀ ਲੋਕਾਂ ਕੋਲ ਆਏ ਰਾਏ, ਇਹ ਤੇ ਉਹ ਸਿੱਧੇ ਤੌਰ ਤੇ ਉਹ ਤੁਹਾਡੇ ਨਾਲ ਹੀ ਮੈਂ ਰਾਏ ਲੈ ਰਿਹਾ ਜਾਂ ਤੁਹਾਡੇ ਕੋਈ ਸਵਾਲ ਪੁੱਛਣ ਲੱਗਾ ਕਿ 3 ਸਾਲ ਪਹਿਲਾਂ ਕੀ ਵਾਅਦੇ ਸੀ ਤੇ ਕੀ ਉਹ ਤੁਹਾਡੇ ਨਾਲ ਵਾਅਦੇ ਕੀਤੇ ਗਏ ਤੇ ਕੀ ਉਹ ਪੂਰੇ ਹੋ ਗਏ?
ਜਦੋਂ ਸਰਕਾਰ ਨੋਟੀਫਿਕੇਸ਼ਨ ਹੋਇਆ ਵੋਟਾਂ ਦਾ ਤੇ ਅਸੀਂ ਬੜਾ ਪ੍ਰਚਾਰ ਕੀਤਾ ਸਰਕਾਰ ਬਣਾਉਣ ਦੇ ਵਿੱਚ ਵੀ, ਬੱਸਾਂ ਦੇ ਚੜ੍ਹ ਚੜ੍ਹ ਕੇ ਤੁਹਾਡੇ ਥਰੂ ਅਸੀਂ ਪੰਪਲੇਟ ਵੰਡੇ, ਲੋਕਾਂ ਨੂੰ ਕਿਹਾ ਵੀ ਬਦਲਾਅ ਆਵੇ। ਅਸੀਂ ਵੀ ਇਹਨਾਂ ਦੇ ਝਾਂਸੇ ਵਿੱਚ ਸੀਗੇ। ਇਹਨਾਂ ਨੇ ਕਿਹਾ ਵੀ ਜਦੋਂ ਸਰਕਾਰ ਬਣ ਗਈ ਹਰਾ ਪੈਨ ਚੱਲੂਗਾ, ਜਿੰਨੀਆਂ ਨੌਕਰੀਆਂ ਨੇ ਸਾਰੀਆਂ ਪੱਕੀਆਂ ਕੀਤੀਆਂ ਜਾਣਗੀਆਂ, ਚਾਹੇ ਆਊਟਸੋਰਸ ਹੋਵੇ ਚਾਹੇ ਕੰਟਰੈਕਟ ਤੇ ਹੋਵੇ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਿੱਛੇ ਜੇ ਦੇਖ ਲਿਆ ਕਿ ਸਾਡੇ ਨਾਲ ਸਰਕਾਰ ਮੀਟਿੰਗਾਂ ਕਰਦੀ ਹੈ ਪਰ ਉਹਦਾ ਮੁੱਲ ਕੋਈ ਨਹੀਂ, ਕੋਈ ਫਾਇਦਾ ਨਹੀਂ ਹੋਇਆ। ਮੁੱਖ ਮੰਤਰੀ ਪੰਜਾਬ ਦੇ ਜਿਹੜੇ ਹੁਕਮ ਸੀਗੇ ਵੀ ਪਨਬੱਸ ਕਾਮਿਆਂ ਨੂੰ ਜਿਹੜੇ ਕੰਟਰੈਕਟ ਤੇ ਨੇ ਇਹਨਾਂ ਦੀ ਕੋਈ ਨੀਤੀ ਬਣਾ ਕੇ ਮਹੀਨੇ ਦੇ ਵਿੱਚ ਵਿੱਚ ਇਹਨਾਂ ਬੰਦਿਆਂ ਨੂੰ ਪੱਕਾ ਕੀਤਾ ਜਾਵੇ, ਉਹ ਪਾਲਿਸੀ ਤਿਆਰ ਕੀਤੀ ਅਫਸਰਾਂ ਨੇ। ਪਾਲਿਸੀ ਤਿਆਰ ਕਰਕੇ ਤੇ ਉਹਦੇ ਵਿੱਚ ਹੁਣ ਮੀਟਿੰਗ ਕੀਤੀ ਤੇ ਪਤਾ ਲੱਗਾ ਉਹ ਕਹਿੰਦੇ ਵੀ ਤੁਹਾਨੂੰ ਤੁਹਾਡੀ ਨੌਕਰੀ ਸੇਵ ਕਰ ਦਿਆਂਗੇ, ਤੁਹਾਡੀ 2 ਸਾਲ ਜਿਹੜੀ ਆ ਉਹ ਸਰਵਿਸ ਘਟਾ ਦਿੰਦੇ ਆ। ਜਿੱਦਾਂ ਮੰਨ ਲਓ ਵੀ 10 ਸਾਲ ਵਾਲੇ ਸੀਗੇ ਪਨਬੱਸ ਕਾਮਿਆਂ ਨੂੰ 8 ਸਾਲ ਦੇ ਕਰ ਲਾਂਗੇ, ਮਹਿਕਮੇ 'ਚ ਲੈ ਲਾਂਗੇ। ਪਰ ਉਹ ਖੋਖਲੇ ਦਾਅਵੇ ਨੇ। ਉਹ ਜਿਹੜੀ ਪਾਲਿਸੀ ਇਹਨਾਂ ਨੇ ਬਣਾਈ ਆ, ਉਹਦੇ ਵਿੱਚ ਇਹ ਕਹਿੰਦੇ ਨੇ ਵੀ ਤੁਹਾਡੀ ਨੌਕਰੀ ਸੇਫ ਹੋ ਜੂ 8 ਸਾਲ ਦੀ, ਪਰ ਕਰਨਗੇ ਕਿੱਥੇ ਇਹ ਨਹੀਂ ਦੱਸਿਆ ਜਾ ਰਿਹਾ। ਸਾਡਾ ਮਹਿਕਮਾ ਰੋਡਵੇਜ਼ ਆ, ਪਿੱਤਰੀ ਵਿਭਾਗ ਰੋਡਵੇਜ਼ ਆ। ਇਹ ਕਹਿੰਦੇ ਪਨਬੱਸ ਆ, ਪਨਬੱਸ ਕਾਰਪੋਰੇਸ਼ਨ ਬਣਾਵਾਂਗੇ। ਅਸੀਂ ਕਿਹਾ ਵੀ ਬਣਾ ਦਿਓ, ਸਾਨੂੰ ਸਿਵਲ ਸਰਵਿਸ ਰੂਲਾਂ ਤਹਿਤ, ਜਿਹਦੇ ਵਿੱਚ ਸਾਡੀ ਬੰਦੇ ਦੀ ਸਜ਼ਾ ਕੀ ਆ, ਉਹਨੂੰ ਤਰੱਕੀ ਕੀ ਹੈ, ਉਹਦਾ ਆਉਣ ਵਾਲਾ ਭਵਿੱਖ ਕੀ ਆ, ਉਹ ਪਤਾ ਹੋਵੇ। ਸਿਵਲ ਸਰਵਿਸ ਰੂਲਾਂ ਦੇ ਤਹਿਤ ਸਾਨੂੰ ਕਿਸੇ ਮਹਿਕਮੇ 'ਚ ਲਓ, ਕਿਸੇ ਲਾਈਨ 'ਚ ਲਓ। ਪਰ ਹੋ ਕੀ ਰਿਹਾ, ਮਹਿਕਮੇ ਦੇ ਅਧਿਕਾਰੀ ਜਿਹੜੇ ਨੇ ਉਹ ਹੀ ਇਹ ਕੰਮ ਕਰਕੇ ਰਾਜੀ ਨੇ।
ਪ੍ਰਦੀਪ ਜੀ, ਤੁਸੀਂ ਜੇ ਮੈਂ ਪੁੱਛਾਂ ਪ੍ਰਦੀਪ ਕਿੰਨੇ ਸਾਲਾਂ ਤੋਂ ਆਪਣੇ ਆਪ ਇੱਥੇ
ਐਟਲੀਸਟ ਸਰ ਮੈਂ 2008 ਦਾ ਭਰਤੀ ਹਾਂ ਪਨਬੱਸ ਦੇ ਵਿੱਚ, ਆਊਟਸੋਰਸ ਰਾਹੀਂ ਹੋਇਆ, ਫਿਰ ਮੁੜ ਕੇ 15 ਚ ਕੰਟਰੈਕਟ ਤੇ ਟੈਸਟ ਦਿੱਤਾ।
ਭਾਵੇਂ ਤੁਸੀਂ ਜੁੜੇ ਪਨਬੱਸ ਨਾਲ ਹੋ, ਕੀ ਅੱਜ ਵੀ ਆਪਣੇ ਆਪ ਨੂੰ ਸਮਝਦੇ ਹੋ ਕਿ ਤੁਸੀਂ ਇੱਕ ਸਰਕਾਰੀ ਮੁਲਾਜ਼ਮ ਕਹਿ ਸਕਦੇ ਹੋ ਆਪਣੇ ਆਪ ਨੂੰ, ਕਹਿੰਦੇ ਹੋ?
ਦੇਖੋ ਜੀ, ਆਪਣੇ ਆਪ ਨਹੀਂ, ਬਿਲਕੁਲ ਨਹੀਂ ਜੀ। ਸਾਨੂੰ ਕਿਸੇ ਵੀ ਜਦੋਂ ਅਸੀਂ ਜਾ ਕੇ ਬਹਿੰਦੇ ਹਾਂ, ਟੇਬਲ ਟਾਕ ਕਰਦੇ ਹਾਂ, ਤੇ ਉਹ ਸਾਨੂੰ ਕਹਿੰਦੇ ਵੀ ਤੁਸੀਂ ਸਾਡੇ ਮਹਿਕਮੇ ਦੇ ਬੰਦੇ ਨਹੀਂ। ਹਾਲਾਂਕਿ ਅਸੀਂ ਕੰਟਰੈਕਟ ਤੇ ਹਾਂ, ਬਕਾਇਦਾ ਇੱਕ ਯੂਨੀਵਰਸਿਟੀ ਟੈਸਟ ਪਾਸ ਹੋਇਆ, ਔਰ ਸਾਡਾ ਭਵਿੱਖ ਅਜੇ ਵੀ ਧੁੰਦਲਾ ਹੈ। ਸਾਨੂੰ ਇਹ ਦੱਸ ਨਹੀਂ ਰਹੇ ਵੀ ਇਹਨਾਂ ਨੇ ਕਿੱਥੇ ਸਾਨੂੰ ਕਰਨਾ ਹੈ।
ਮੈਂ ਫਿਰ ਤੁਹਾਡੇ ਨਾਲ ਗੱਲ ਕਰਦਾ, ਹੋਰ ਵੀ ਗੱਲ ਕਰਦਾ। ਭਾਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ, ਆਪਣੇ ਬਾਰੇ ਦੱਸ ਦਿਓ।
ਮੈਂ ਜੀ ਪ੍ਰਗਟ ਸਿੰਘ, ਸਹਾਇਕ ਸੈਕਟਰੀ ਬਟਾਲਾ ਡਿਪੂ ਤੋਂ।
ਅੱਛਾ ਭਾਜੀ, ਕਦੋਂ ਤੋਂ ਨੌਕਰੀ ਤੇ ਹੋ ਤੇ ਕੀ ਸਮਝਦੇ ਹੋ ਜਿਹੜੇ ਵਾਅਦੇ ਤੁਹਾਡੇ ਨਾਲ ਅੱਜ ਤੋਂ 3 ਸਾਲ ਪਹਿਲੇ ਹੋਏ ਜਾਂ 2.5 ਸਾਲ ਪਹਿਲੇ ਹੋਏ?
ਮੈਂ ਜੀ 10 ਚ ਭਰਤੀ ਹੋਇਆ ਸੀ।
ਅੱਛਾ ਜੀ।
ਹਾਂਜੀ, ਤੇ ਹੁਣ ਤੱਕ ਵੇਖ ਲਓ ਕਿੰਨੇ ਸਾਲ ਬਣ ਗਏ ਆ। ਵਾਅਦੇ ਬਹੁਤ, ਤਿੰਨ ਸਰਕਾਰਾਂ ਹੋ ਗਈਆਂ। ਪਹਿਲਾਂ ਕਾਂਗਰਸ ਆਈ, ਪਹਿਲਾਂ ਅਕਾਲੀ ਆਏ, ਫਿਰ ਕਾਂਗਰਸ ਆਈ, ਫਿਰ ਹੁਣ aam aadmi party ਆ ਗਈ।
ਲੇਕਿਨ aam aadmi party ਦੇ ਵਿੱਚ ਤੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਹੀ ਬੜਾ ਕੀਤਾ ਨਾ।
ਦੇਖੋ, ਅਸੀਂ ਪ੍ਰਚਾਰ ਤਾਂ ਕੀਤਾ ਸੀ, ਸਾਨੂੰ ਆਸ ਬੜੀ ਸੀ ਕਿ ਨਵੀਂ ਪਾਰਟੀ ਆਉਣੀ ਆ ਤੇ ਸਾਡਾ ਕੁਛ ਸੋਚੇਗੀ। ਅਸੀਂ ਅਕਾਲੀ ਵੀ ਅਜ਼ਮਾ ਕੇ ਵੇਖ ਲਏ, ਕਾਂਗਰਸੀ ਪਾਰਟੀ ਜਿਹੜੀ ਸੀ ਉਹਨਾਂ ਵਿੱਚ ਵੀ ਵੇਖ ਲਿਆ। ਸਾਨੂੰ aam aadmi party ਤੋਂ ਆਸ ਬੜੀ ਸੀ, ਪਰ ਸਾਡੀ ਇਹਨਾਂ ਆਸ ਉਮੀਦ ਬੜੀ ਇਹਨਾਂ ਤੋੜੀ ਬੜੀ ਸਾਡੀ।
ਬਹੁਤ ਉਮੀਦ ਸੀ।
ਸਾਡੇ ਇਕੱਲੇ ਇਕੱਲੇ ਬੰਦੇ ਨੇ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ, ਹਰ ਵਰਕਰ ਨੇ ਆਪਣੀ ਫੈਮਿਲੀ ਸਮੇਤ ਇਹਨਾਂ ਦੀ ਮਦਦ ਕੀਤੀ, ਤਾਂ ਹੀ ਸਰਕਾਰ ਆਈ ਪੰਜਾਬ ਦੇ ਵਿੱਚ। ਉੱਦਾਂ ਕਿੱਥੋਂ ਆਉਣੀ? ਹਰ ਮੁਲਾਜ਼ਮ ਨੇ ਇਹਨਾਂ ਦੀ ਮਦਦ ਕੀਤੀ, ਇਹ ਸਾਡੀ ਕੋਈ ਸਹਾਇਤਾ ਹੋਏਗੀ। ਪਰ ਜਿਹੜਾ ਵੀ ਸਾਡੇ ਨਾਲ ਕੋਈ ਵਾਅਦਾ ਕਰਦੇ ਨੇ, ਤੇ ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ, ਪ੍ਰਦੀਪ ਕੁਮਾਰ ਜੀ ਨੇ, ਇਹਨਾਂ ਕੋਈ ਗੱਲ ਰਹਿਣ ਨਹੀਂ ਦਿੱਤੀ। ਵੈਸੇ ਇਹਨਾਂ ਸਾਰੀ ਗੱਲ ਤੁਹਾਨੂੰ ਦੱਸੀ ਵੀ ਹਰ ਚੀਜ਼ ਵਾਅਦਾ ਕਰਕੇ ਭੱਜ ਜਾਂਦੇ। ਤੇ ਇਹ ਜਿਹੜਾ ਵਾਅਦਾ ਕਰਦੇ ਨੇ ਕੋਈ ਵੀ ਤੁਹਾਨੂੰ ਪੱਕੇ ਕਰਾਂਗੇ, ਰੈਗੂਲਰ ਕਰ ਦਾਂਗੇ ਕੰਮ। ਬੇਸ਼ੱਕ ਅਸੀਂ ਅੱਜ ਇੱਥੇ ਆ ਪੰਜਾਬ ਰੋਡਵੇਜ਼ ਦਾ ਡਿਪੂ ਆ, ਅਸੀਂ ਇੱਥੇ ਖੜ੍ਹੇ ਆ, ਅਸੀਂ ਆਊਟਸੋਰਸਿੰਗ 'ਤੇ ਕੰਮ ਕਰ ਰਹੇ ਹਾਂ। ਭਾਵੇਂ ਸਾਨੂੰ ਪਬਲਿਕ ਸੋਚਦੀ ਆ ਵੀ ਇਹ ਸਰਕਾਰੀ ਮੁਲਾਜ਼ਮ ਨੇ। ਵੇਖੋ, ਕੰਮ ਅਸੀਂ ਇੱਥੇ ਕਰਨ ਦੇ, ਸਰਕਾਰ ਦੇ ਅਦਾਰੇ ਵਿੱਚ ਕੰਮ ਕਰਨ ਦੇ, ਪਰ ਅਸੀਂ ਸਰਕਾਰੀ ਮੁਲਾਜ਼ਮ ਨਹੀਂ ਹੈਗੇ।
ਕਿਉਂ ਨਹੀਂ ਹੈਗੇ?
ਬੜੀ ਤਰਾਸਦੀ ਜੀ ਵਾਲੀ ਗੱਲ ਲੱਗਦੀ ਹੈ ਨਾ ਇਹ।
ਹਾਂਜੀ, ਇਹ ਗੱਲ ਤੇ ਲੱਗਦੀ ਆ, ਗੱਲ ਉੱਥੇ ਲੱਗਦੀ ਆ ਨਾ। ਵੇਖੋ, ਕੰਮ ਅਸੀਂ ਸਰਕਾਰੀ ਅਦਾਰੇ ਵਿੱਚ ਸਾਰਾ ਸਿਸਟਮ ਸਾਡਾ ਸਰਕਾਰੀ ਅਦਾਰੇ, ਸਾਡੀਆਂ ਗੱਡੀਆਂ ਚੈੱਕ ਇੰਸਪੈਕਟਰ ਕਰਦੇ ਨੇ, ਸਾਰੇ ਰੂਲ ਸਾਡੇ ਸਰਕਾਰ ਉਹੀ ਜਿਹੜੇ ਪੱਕੇ ਬੰਦੇ ਤੇ ਲਾਗੂ ਨੇ, ਉਹੀ ਯਾਨੀ ਕਿ ਸਾਡੇ ਉੱਤੇ ਮਸ਼ੀਨਾਂ ਵਗੈਰਾ ਸਾਰਾ ਉੱਦਾਂ ਹੀ ਆਪਾਂ ਜਾਣਾ ਵਾ। ਬਸ ਐਂਡ ਤੇ ਆ ਕੇ ਮੁੜ ਕੇ ਜਿੱਥੇ ਮਾਰ ਪੈਂਦੀ ਹੈ, ਤਨਖਾਹ ਆਉਂਦੀ ਹੈ, ਤੇ ਜਦੋਂ ਕਿਤੇ ਮੀਟਿੰਗ ਹੁੰਦੀ ਆ ਉੱਥੇ ਮੁੜ ਕੇ ਜਦੋਂ ਸਾਡੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਮੀਟਿੰਗ ਹੁੰਦੀ ਆ, ਉਹ ਕਹਿੰਦੇ ਤੁਸੀਂ ਸਾਡੇ ਬੰਦੇ ਹੀ ਨਹੀਂ, ਤੁਸੀਂ Roadways ਦੇ ਬੰਦੇ ਹੀ ਨਹੀਂ।
3 ਸਾਲ ਹੋ ਗਏ ਭਾਜੀ, 3 ਸਾਲ ਸਰਕਾਰ ਨੂੰ ਕਿੰਨਾ ਕੁ ਮੀਟਿੰਗਾਂ ਦਾ ਟਾਈਮ ਮਿਲ ਗਿਆ, ਕਿੰਨੇ ਕੁ ਤੁਹਾਨੂੰ ਲੱਗਾ ਕਿ ਇਹ ਸਰਕਾਰ ਜਦੋਂ ਆਈ ਤਾਂ ਕੀ ਕਹਿ ਕੇ ਆਈ ਤੇ ਅੱਜ ਕਿੱਦਾਂ ਦਾ ਵੇਲੇ?
ਸਤਿ ਸ਼੍ਰੀ ਅਕਾਲ ਜੀ, ਮੈਂ ਕਵਲਜੀਤ ਸਿੰਘ ਬਤੌਰ ਕੰਡਕਟਰ ਭਰਤੀ ਹੋਏ ਹਾਂ। ਸਾਨੂੰ ਘੱਟੋ ਘੱਟ ਵੀ ਤੇ 13-14 ਸਾਲ ਹੋ ਗਏ। ਜਿੱਦਾਂ ਪੁਰਾਣੀਆਂ ਸਰਕਾਰਾਂ ਕਰਦੀਆਂ ਵਾਅਦੇ, ਉੱਦਾਂ ਹੀ ਇਹੋ ਕਰਕੇ ਆਈ। ਆਉਂਦੇ ਆਉਂਦੇ ਤੁਹਾਡੇ 'ਤੇ ਹਰਾ ਪੈਨ ਚਲਾਵਾਂਗੇ, ਤੁਸੀਂ ਸਾਨੂੰ ਐਰਕਾ ਮੌਕਾ ਦਿਓ। ਚਲੋ ਅਸੀਂ ਮੌਕਾ ਦਿੱਤਾ। ਪਿੱਛੋਂ ਅਸੀਂ ਆਪਣੀਆਂ ਪਾਰਟੀਆਂ ਛੱਡ ਕੇ ਇਹਨਾਂ ਦਾ ਸਾਥ ਦਿੱਤਾ, ਆਮ ਪਾਰਟੀ ਦਾ, ਝਾੜੂ ਦਾ, ਵੀ ਚਲੋ ਉਹਨਾਂ ਨੇ ਸੋਚਿਆ ਕੁਝ, ਇਹ ਸੋਚਣਗੇ ਆ ਕੇ ਸਾਡਾ ਨਵਾਂ ਭਵਿੱਖ। ਪਰ ਇਹਨਾਂ ਵੀ ਕੱਖ ਨਹੀਂ ਕੀਤਾ, ਇੱਕ ਦਮੜੇ ਦਾ ਫਾਇਦਾ ਨਹੀਂ ਕੀਤਾ ਸਾਡਾ। ਤੇ
aam aadmi party ਜਦੋਂ ਆਪਾਂ ਪੂਰਾ ਬੋਲਦੇ ਹਾਂ aam aadmi party, ਇਹੀ ਵਿਸ਼ਵਾਸ ਸੀ ਨਾ ਕਿ ਇੱਕ ਆਮ ਲੋਕਾਂ ਦੀ ਪਾਰਟੀ ਹੈ, ਤੇ
ਹਾਂਜੀ ਹਾਂਜੀ ਹਾਂਜੀ, ਪਰ ਇਹ aam aadmi party ਰਹੀ ਨਹੀਂ, ਇਹ ਫਿਰ ਉਹ ਧੜੱਲੇਦਾਰਾਂ ਦੀ ਪਾਰਟੀ ਆ ਗਈ ਆਮ ਆਦਮੀ ਦੀ। ਉਦੋਂ ਸਾਨੂੰ ਆਸ ਸੀ ਵੀ ਚਲੋ ਆਮ ਬੰਦੇ ਵਿੱਚੋਂ ਕੱਢ ਕੇ ਇਹਨਾਂ ਲਿਆਂਦੇ ਨੇ, ਜਿਹੜੇ ਆਮ ਸਾਡੇ ਚੋਂ ਨੁਮਾਇੰਦੇ ਚੁਣੇ ਹੋਣਗੇ, ਗਾਂਹ ਜਾਣਗੇ, ਗਾਂਹ ਜਾ ਕੇ ਕੁਝ ਸਾਡਾ ਆਮ ਬੰਦਿਆਂ ਦਾ ਸੋਚਣਗੇ। ਪਰ ਇਹਨਾਂ ਆਮ ਦਾ ਕੱਖ ਨਹੀਂ ਸੋਚਿਆ। ਉਹ ਬੰਦੇ ਉੱਥੇ ਦੇ ਉੱਥੇ ਨੇ, ਅਸੀਂ ਵੀ ਉੱਥੇ ਹੀ ਹਾਂ। ਹੁਣ ਗਾਂਹ ਸਾਨੂੰ ਇੱਕ ਆਸ ਹੁੰਦੀ ਹੈ ਵੀ ਚਲੋ ਸਾਡਾ ਤੇ ਚਲੋ ਜਿੱਦਾਂ ਮਤਲਬ ਲੰਘ ਗਿਆ ਟਾਈਮ, ਲੰਘ ਗਿਆ, ਕੁਛ ਸਮਾਂ ਪਾ ਕੇ ਗਾਂਹ ਸਾਡੇ ਆਉਣ ਵਾਲੇ ਬੱਚੇ ਆ, ਚੰਗੀਆਂ ਪੜ੍ਹਾਈਆਂ ਕਰਾਂਗੇ, ਸਾਨੂੰ ਤਨਖਾਹਾਂ ਮਿਲਣਗੀਆਂ ਤੇ ਚੰਗੇ ਪੜ੍ਹਾਵਾਂਗੇ। ਜਦੋਂ ਸਾਨੂੰ ਮਿਲਣਾ ਕੱਖ ਨਹੀਂ ਤੇ ਬੱਚਿਆਂ ਦਾ ਫਿਊਚਰ ਵੀ ਖਰਾਬ ਹੁੰਦਾ ਹੀ ਆ।
ਬੱਚਿਆਂ ਦਾ ਫਿਊਚਰ ਵੀ ਥੋੜ੍ਹਾ।
ਤੇ ਇਸ ਕਰਕੇ ਸਰਕਾਰ ਦਾ ਵੀ ਬਹੁਤ ਮੰਦਾ ਹਾਲ ਆ ਤੇ ਸਾਡਾ ਵੀ, ਸਾਡਾ ਉਦੋਂ ਵੀ ਮੰਦਾ ਹਾਲ ਆ।
ਬਿਲਕੁਲ ਬਿਲਕੁਲ ਮੰਦਾ ਹਾਲ ਆ, ਸਰਕਾਰ ਦਾ ਮੰਦਾ ਹਾਲ ਆ। ਮੈਂ ਪ੍ਰਦੀਪ ਜੀ, ਮੈਂ ਤੁਹਾਡੇ ਨਾਲ ਫਿਰ ਗੱਲ ਕਰਦਾ ਕਿਸੇ। ਭਾਜੀ, ਤੁਸੀਂ ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਸੁਰਿੰਦਰ ਸਿੰਘ ਹੈ ਜੀ, ਮੈਂ ਡਰਾਈਵਰ ਹਾਂ ਪਨ ਬੱਸ ਦਾ।
ਅੱਛਾ ਜੀ। ਭਾਜੀ, ਕਿੱਦਾਂ ਦੇਖਦੇ ਹੋ ਸਰਕਾਰ ਦਾ ਰਵੱਈਆ, ਕਿਉਂਕਿ ਤੁਸੀਂ ਐਜੀਟੇਸ਼ਨ ਲਗਾਤਾਰ ਕਰਦੇ ਹੋ?
ਉਹ ਸਰ ਰਵੱਈਆ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਣ ਡਿਆ ਵੀ ਕੀ ਬਣ ਡਿਆ। ਬਾਕੀ ਬਹੁਤ ਜ਼ਿਆਦਾ ਮਾੜਾ ਹਾਲ ਆ, ਸਾਡੀ ਸੁਣਵਾਈ ਨਹੀਂ ਕਿਤੇ, ਸਾਡੀ ਸੁਣਵਾਈ ਨਹੀਂ।
ਜਦੋਂ ਆਗੂ ਜਾਂਦੇ, ਮੀਟਿੰਗਾਂ ਹੁੰਦੀਆਂ ਤੇ ਕੀ ਸੁਨੇਹਾ?
ਮੀਟਿੰਗ ਦੇ ਕੇ ਮੁੱਕਰ ਜਾਂਦੇ ਆ। ਮੀਟਿੰਗ ਦੇ ਕੇ ਸੱਦ ਕੇ ਉੱਥੋਂ ਵਾਪਸ ਭੇਜ ਦਿੰਦੇ ਆ ਵੀ ਅੱਜ ਫਲਾਣਾ ਕੰਮ ਪੈ ਗਿਆ, ਅੱਜ ਢਿੰਗਰਾ ਪੈ ਗਿਆ, ਕੁਛ ਨਹੀਂ।
ਮਤਲਬ ਜਿਹੜੇ ਇੰਨੇ ਮੁਲਾਜ਼ਮ ਆ ਪੰਜਾਬ ਦੇ, ਇੰਨੇ ਮੁਲਾਜ਼ਮ ਆ, ਉਹਨਾਂ ਨੂੰ ਕੋਈ ਜਵਾਬਦੇਹੀ ਨਹੀਂ ਇਸ ਗੱਲ ਦੀ ਕਿ?
ਕੋਈ ਜਵਾਬ, ਸਾਰੇ ਰੋਂਦੇ ਹੀ ਫਿਰਨ ਡਏ, ਕੁਛ ਨਹੀਂ, ਕੁਛ ਮਿਲ ਨਹੀਂ ਡਿਆ ਤੇ ਕੁਛ ਨਹੀਂ ਮਿਲਦਾ।
ਪ੍ਰਦੀਪ ਜੀ, ਸਵਾਲ ਫਿਰ ਉਹੀ ਹੈ ਕਿ ਇੰਨੀਆਂ ਨੌਕਰੀਆਂ ਦਾ ਦਾਅਵਾ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿਚਕਾਰ ਤੁਸੀਂ ਤੇ ਪੁਰਾਣੇ ਹੋ, ਫਿਰ ਤੁਹਾਨੂੰ ਕਿਉਂ ਨਹੀਂ ਬੈਨੀਫਿਟ ਹੈਗਾ?
ਦੇਖੋ ਜੀ, ਨੌਕਰੀਆਂ ਦੇ ਦਾਅਵੇ ਕਰ ਰਹੇ ਨੇ, ਮੈਂ ਵੇਖ ਰਿਹਾ ਅਖਬਾਰਾਂ ਦੇ ਵਿੱਚ ਲਗਾਤਾਰ ਬੋਲ ਰਹੇ ਨੇ ਕਿ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ, 50,000 ਦੇ ਦਿੱਤੀਆਂ, 55 ਦੇ ਦਿੱਤੀਆਂ। ਪਰ ਮੈਂ ਆਪਣੇ ਮਹਿਕਮੇ ਦੀ ਗੱਲ ਕਰਾਂਗਾ, ਮੇਰੇ ਮਹਿਕਮੇ ਦੇ ਵਿੱਚ ਆਊਟਸੋਰਸ ਤੇ ਭਰਤੀ ਹੋ ਰਹੀ ਹੈ। ਆਊਟਸੋਰਸ ਬਾਹਰੀ ਕੇਂਦਰੀ ਏਜੰਸੀਆਂ ਔਰ ਠੇਕੇਦਾਰ ਵੀ ਬਾਹਰ ਦੇ ਨੇ। ਉਹ ਹਰਿਆਣੇ ਦਾ, ਉਹ ਵੀ ਮੁੱਕਰ ਗਿਆ, ਕਹਿੰਦਾ ਮੈਂ ਠੇਕਾ ਨਹੀਂ ਲੈਣਾ, ਉਹਦਾ ਠੇਕਾ ਖਤਮ ਹੋ ਗਿਆ। ਮੈਨੂੰ ਲੱਗਦਾ ਫਿਊਚਰ ਸਰ ਤੁਹਾਡੇ ਸਾਹਮਣੇ ਆ ਬਿਲਕੁਲ, ਜਿੱਦਾਂ ਉਹ ਤਖਤੀਆਂ ਲਾਈਆਂ ਨੇ ਬਾਹਰ, ਬੋਰਡ ਲਾਏ ਨੇ, ਅਕਾਲੀਆਂ ਵੀ ਲਾਏ, ਕਾਂਗਰਸੀਆਂ ਵੀ ਲਾਏ, ਇਹਨਾਂ ਨੇ ਵੀ ਲਾਤਾ ਵੀ 29,000 ਬੰਦਾ ਕਰਤਾ, 50 ਕਰਤਾ, ਕੀਤਾ ਕੋਈ ਨਹੀਂਗਾ।
ਫਿਊਚਰ ਕੀ ਫਿਰ ਜਿਹੜੇ ਮੁਲਾਜ਼ਮ ਜਿਹੜੇ ਹੋਏ?
ਆਊਟਸੋਰਸ ਵਾਲੇ ਬੰਦੇ ਜਿਨ੍ਹਾਂ ਦਾ ਕੋਈ ਵਜੂਦ ਹੀ ਨਹੀਂ, ਜਿਹਨੂੰ ਬੈਕਡੋਰ ਐਂਟਰੀ ਗਿਣਦੇ ਨੇ, ਉਹਨੂੰ ਇਹਨਾਂ ਨੇ ਦੁਬਾਰਾ ਫੇਰ ਚਾਲੂ ਕਰਤਾ।
ਨਹੀਂ, ਜੇ ਤੁਹਾਨੂੰ ਹੀ ਜਿਹੜੇ ਇੰਨੇ ਸਾਲਾਂ ਤੋਂ ਤੁਸੀਂ ਕੰਮ ਕਰਦੇ ਪਏ ਹੋ, ਤੁਸੀਂ ਤੇ ਕਹਿੰਦੇ ਹੋ ਕਿ ਪੱਕਿਆ ਕਰੋ, ਫਲੀਟ ਦੇ ਦਿਓ, ਬੱਸਾਂ ਦੇ ਦਿਓ, ਤੇ ਆਪਾਂ
ਦੇਖੋ ਜੀ, ਅਸੀਂ ਤੇ ਦੁਹਾਈ ਦੇ ਰਹੇ ਹਾਂ ਵੀ 10,000 ਬੱਸ ਚਾਹੀਦੀ ਹੈ। ਅੱਜ ਬੱਸਾਂ ਦੇ ਵਿੱਚ ਇੰਨੀ ਸਵਾਰੀ ਆ, ਮੂਲੋਂ ਜ਼ਿਆਦਾ 100-100 ਸਵਾਰੀ ਹੋ ਜਾਂਦੀ ਹੈ। ਲੜਾਈਆਂ ਦੇ ਕਾਰਨ ਬਣਦੇ ਨੇ, ਕਦੀ ਕੋਈ ਡਰਾਈਵਰ ਨੂੰ ਕੁੱਟ ਰਿਹਾ, ਕੋਈ ਕੰਡਕਟਰ ਨੂੰ ਕੁੱਟ ਰਿਹਾ, ਕਿਤੇ ਝਗੜੇ ਹੁੰਦੇ ਨੇ। ਵੀ ਬੱਸਾਂ ਘੱਟ ਨੇ, ਸਵਾਰੀਆਂ ਜ਼ਿਆਦਾ ਨੇ, ਵੀ ਬੱਸਾਂ ਪਾਈਆਂ ਜਾਣ, ਰੁਜ਼ਗਾਰ ਪੈਦਾ ਹੋਵੇ, ਪਰ ਰੁਜ਼ਗਾਰ ਜਿਹੜਾ ਆ ਉਹ ਪੱਕਾ ਦਿੱਤਾ ਜਾਵੇ। ਇਹ ਦੇ ਰਹੇ ਨੇ ਕੰਟਰੈਕਟ ਤੇ, ਦਿੰਦੇ ਨਹੀਂ ਕਿਸੇ ਨੂੰ, ਪੱਕਾ ਕਿਸੇ ਨੂੰ ਕਰਦੇ ਨਹੀਂ, ਆਊਟਸੋਰਸ ਤੇ ਕਰ ਰਹੇ ਨੇ।
ਬਿਲਕੁਲ, ਮੈਂ ਜਿਹੜੀ ਤੁਸੀਂ ਬੱਸ ਦੀ ਗੱਲ ਕੀਤੀ ਕਿ ਇਹ ਮੰਗ ਜਿਹੜੀ ਬੱਸਾਂ ਦੀ ਮੰਗ ਆ, ਇਸ ਮੁੱਦੇ ਤੇ ਆਪਾਂ ਫਿਰ ਵੀ ਗੱਲ ਕਰਾਂਗੇ। ਲੇਕਿਨ ਅੱਜ ਜਿਹੜਾ ਮੁੱਦਾ ਆਪਾਂ ਲੈ ਕੇ ਚੱਲੇ ਸੀ ਕਿ ਇਹਨਾਂ EMPLOYEES ਨੂੰ, EMPLOYEES ਕਹਿਣ ਨੂੰ ਸਰਕਾਰ ਦੇ EMPLOYEES ਨੇ, ਬੱਸਾਂ ਚਲਾਉਂਦੇ ਨੇ, ਸਰਕਾਰੀ ਬੱਸਾਂ ਹੀ ਚਲਾਉਂਦੇ ਨੇ, ਲੇਕਿਨ ਪਿਛਲੇ ਜੇ ਗੱਲ ਕਰੀਏ ਤੇ ਸਾਲਾਂ ਤੋਂ ਐਜੀਟੇਸ਼ਨ ਤੇ ਨੇ ਔਰ ਪਿਛਲੇ 3 ਸਾਲ ਤੋਂ ਤੇ ਇਹਨਾਂ ਨੇ ਕਹਿੰਦੇ ਕਿ ਪ੍ਰਚਾਰ ਕੀਤਾ। 3 ਸਾਲ ਪਹਿਲਾਂ aam aadmi party ਦਾ ਪ੍ਰਚਾਰ ਕੀਤਾ ਸੀ, ਲੋਕਾਂ ਨੂੰ ਦੁਹਾਈ ਦਿੱਤੀ ਕਿ aam aadmi party ਇੱਕ ਬਦਲ ਆਊਗਾ, ਲੇਕਿਨ ਅੱਜ ਇਸ ਬਦਲ ਨੂੰ ਹੀ ਅੱਜ ਐਜੀਟੇਸ਼ਨ ਕਰਨ ਲਈ ਮਜਬੂਰ ਨੇ। ਅੱਜ ਵੀ ਕਹਿੰਦੇ ਕਿ ਜਦੋਂ ਮੰਗਾਂ ਲੈ ਕੇ ਜਾਂਦੇ ਤੇ ਟਾਈਮ ਨਹੀਂ ਮਿਲਦਾ, ਮੀਟਿੰਗ ਦਾ ਟਾਈਮ ਨਹੀਂ ਮਿਲਦਾ। ਹਾਂਜੀ ਭਾਜੀ, ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਇਹ ਕਹਿੰਦੇ ਨਾ ਰੌਲਾ ਪਾਉਂਦੇ ਪਏ ਅਸੀਂ ਨੌਕਰੀਆਂ ਦਿੱਤੀਆਂ, ਅਸੀਂ ਨੌਕਰੀਆਂ ਦੇ ਰਹੇ ਹਾਂ, 29,000 ਦੇਤੀ, 50,000 ਦੇਤੀ, ਨੌਕਰੀਆਂ ਕਿਹੜੀਆਂ ਦਿੱਤੀਆਂ ਨੇ? ਡੈਥ ਕੇਸਾਂ ਵਾਲੀਆਂ, ਜਿਨ੍ਹਾਂ ਦਾ ਬੱਚਿਆਂ ਦੇ ਘਰ ਚੋਂ ਕੋਈ ਜੀ ਚਲਾ ਜਾਂਦਾ, ਉਹਨਾਂ ਦਾ ਰਾਈਟ ਬਣਦਾ ਵਾ। ਹੋਰ ਮਹਿਕਮਿਆਂ 'ਚ ਵੀ ਨੌਕਰੀਆਂ ਮਿਲਦੀਆਂ ਨੇ।
ਨਹੀਂ, ਉਹ ਤੇ ਭਾਜੀ ਰਾਈਟ ਹੈ, ਉਹ ਤੇ ਬਿਲਕੁਲ ਰਾਈਟ ਹੈ ਉਹਨਾਂ ਦਾ।
ਇੱਕ ਮਿੰਟ ਮੇਰੀ ਗੱਲ ਸੁਣੋ, ਜਿਹੜੀਆਂ ਅਸੀਂ ਆਪਣੇ ਤੌਰ ਤੇ ਆਪਣੀ ਨਵੀਂ ਭਰਤੀ, ਜਿੱਦਾਂ ਮੰਨ ਲਓ ਅਸੀਂ ਆਪਣੇ ਪੈਰਾਂ ਤੇ ਆਪਣੇ ਸਟੈਂਡ ਲੈਣਾ, ਅਸੀਂ ਉਹ ਕੱਚੇ ਹੀ ਆ ਤੇ ਉਹ ਮਿਲਣ ਵੀ ਕੱਚੀਆਂ ਡਈਆਂ ਨੇ।
ਨਵੀਂ ਨਵੀਂ ਭਰਤੀ ਕਹਿ ਰਹੇ।
ਹੁਣ ਫਿਰ ਨਵੇਂ ਸਿਰੇ ਤੇ ਕੱਚੀਆਂ ਦਿੰਦੇ ਨੇ, ਪੱਕੀ ਨੌਕਰੀ ਕੋਈ ਨਹੀਂ ਦਿੱਤੀ।
ਬਿਲਕੁਲ, ਮੈਂ ਉਹੀ ਤੇ ਕਹਿ ਰਿਹਾ ਕਿ ਉਹ ਦੇਖੋ ਨੌਕਰੀ ਤੇ ਉਹ ਹੈ ਨਾ, ਰੋਜ਼ਗਾਰ ਤੇ ਉਹ ਹੈ ਕਿ ਨਵੇਂ
ਹਾਂਜੀ, ਤਾਂ ਕੱਖ ਵੀ ਨਹੀਂ,
ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਉਹ ਭਰਤੀਆਂ ਕਰ ਰਹੇ ਨੇ, ਜਿਹੜੇ ਕੀਤੀਆਂ ਨੇ, ਡੈਥ ਕੇਸ ਤੇ ਕਰ ਰਹੇ ਨੇ, ਪਰ ਉਹ ਸੇਵਾਦਾਰ ਚੌਂਕੀਦਾਰ ਭਰਤੀ ਕੀਤੇ ਨੇ। ਡਰਾਈਵਰ ਕੰਡਕਟਰ ਜਿਹੜੀ ਬਣਦੀ ਯੋਗਤਾ ਅਨੁਸਾਰ ਕਿਸੇ ਨੂੰ ਨੌਕਰੀ ਨਹੀਂ ਮਿਲੀ। ਸਾਡੇ ਮਹਿਕਮੇ 'ਚ ਡਰਾਈਵਰ ਕੰਡਕਟਰ ਭਰਤੀ ਹੋਇਆ ਹੀ ਨਹੀਂ ਪੱਕਾ ਕੋਈ।
ਡੈਥ ਕੇਸ 'ਚ ਵੀ ਨਹੀਂ ਹੋਇਆ।
ਬਿਲਕੁਲ, ਤੁਸੀਂ ਦੇਖ ਹੀ ਲਿਆ, ਸੁਣ ਹੀ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨੇ, ਉਹ ਮੁਲਾਜ਼ਮ ਨੇ ਜਿਹੜੇ ਸਾਲਾਂ ਤੋਂ ਸਰਕਾਰ ਦੀਆਂ ਬੱਸਾਂ, ਪਨਬੱਸ ਬੱਸਾਂ ਜਾਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਚਲਾ ਰਹੇ ਨੇ, ਉਹਨਾਂ ਦਾ ਦੁੱਖੜਾ ਔਰ ਸਰਕਾਰ ਦੇ ਪ੍ਰਤੀ ਰਵੱਈਆ ਉਹਨਾਂ ਦਾ ਕਿਵੇਂ ਦਾ, ਸਰਕਾਰ ਦਾ ਰਵੱਈਆ ਇਹਨਾਂ ਪ੍ਰਤੀ ਹੈ, ਇਹ ਅੱਜ ਦਾ ਮੁੱਦਾ ਸੀ।
ਤੇ ਜਿਨ੍ਹਾਂ ਨੂੰ ਹੋਣਾ।
ਔਰ ਇਹ ਲੋਕ ਰਾਏ ਸਿੱਧੇ ਤੌਰ ਤੇ ਉਹਨਾਂ ਲੋਕਾਂ ਨਾਲ ਰਾਏ ਸੀ, ਉਹਨਾਂ ਲੋਕਾਂ ਦੀ ਆਵਾਜ਼ ਹੈ ਕਿ ਜਿਹੜੀ ਸਰਕਾਰ ਸ਼ਾਇਦ ਸੁਣ ਨਹੀਂ ਰਹੀ ਤਾਂ ਇਹ ਸਰਕਾਰ ਨੂੰ ਪਹੁੰਚਾਉਂਦੀ। ਔਰ ਮੈਂ ਤਾਂ ਅਪੀਲ ਕਰਾਂਗਾ ਸੂਬਾ ਸਰਕਾਰ ਨੂੰ ਕਿ ਇਹਨਾਂ ਮੁਲਾਜ਼ਮਾਂ ਦੀ ਵੀ ਗੱਲ ਸੁਣੀ ਜਾਵੇ ਜਿਹੜੇ ਪਿਛਲੇ 3 ਸਾਲ ਤੋਂ ਆਪਣੀ ਦੁਹਾਈ ਦੇ ਰਹੇ ਨੇ ਉਹਨਾਂ ਅੱਗੇ, ਕਿ ਆਪਣੇ ਐਜੀਟੇਸ਼ਨਸ ਕਰ ਰਹੇ ਨੇ, ਔਰ ਇਹਨਾਂ ਦੀ ਵੀ ਜਿਹੜੀਆਂ ਮੰਗਾਂ ਦੇ ਵੱਲ ਖਿਆਲ ਕਰੇ ਪੰਜਾਬ ਸਰਕਾਰ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Ritam ਨਿਊਜ਼ ਲਈ ਗੁਰਦਾਸਪੁਰ ਤੋਂ।